ਸਤਿ SHREE AAKAL ji, ਤੁਹਾਡਾ ਸਵਾਗਤ ਹੈ YouTube channel ਤੇ। ਇਹ ਵਾਲੇ ਕਰੇਪ ਦੇ ਸੂਟ ਆਉਣਗੇ ਜੀ, ਹੈਵੀ ਵਰਕ ਹੋਵੇਗਾ, ਆਲ ਓਵਰ ਸੂਟ ਆ ਇਹ। ਚਨੌਨ ਦੁਪੱਟਾ ਤੇ ਉਹਦੇ ਉੱਤੇ ਫੋਰ ਸਾਈਡ ਵਰਕ ਕੀਤਾ ਹੋਇਆ ਹੈਗਾ, ਚਾਰ ਕਲਰ ਆ। ਇਹ ਵਾਲੇ ਟੈਬੀ ਸਿਲਕ ਦੇ ਆਉਣਗੇ ਜੀ, ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਹੋਵੇਗਾ ਤੇ ਚਨੌਨ ਦੁਪੱਟਾ ਹੋਵੇਗਾ, ਦੁਪੱਟੇ ਤੇ ਵਰਕ ਹੋਵੇਗਾ ਤੇ ਇਹਦੇ ਵਿੱਚ ਚਾਰ ਪੰਜ ਕਲਰ ਨੇ। ਇਹ ਵੈਲਵਟ ਦੇ ਸੂਟ ਆਉਣਗੇ ਜੀ, ਸਿੰਗਲ ਸਿੰਗਲ ਪੀਸ ਆ ਤੇ ਹੈਂਡ ਵਰਕ ਕੀਤਾ ਹੋਇਆ ਹੈਗਾ ਤੇ ਇਹਨਾਂ ਦੇ ਨਾਲ ਔਰਗੰਜਾ ਦੁਪੱਟਾ ਗਾ ਤੇ ਕੰਟਰਾਸਟ ਸੂਟ ਆਉਣਗੇ ਇਹ। ਇਹ ਕਰੇਪ ਦਾ ਸਿੰਗਲ ਪੀਸ ਸੂਟ ਆਵੇਗਾ ਜੀ, ਹੈਂਡ ਵਰਕ ਕੀਤਾ ਹੋਇਆ ਤੇ ਇਹ ਵੀ ਕਰੇਪ ਦੇ ਆਉਣਗੇ। ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਹੋਵੇਗਾ ਤੇ ਚਨੌਨ ਦੁਪੱਟਾ ਹੋਵੇਗਾ, ਤਿੰਨ ਕਲਰ ਹੈ। ਇਹ ਵਾਲਾ ਸੂਟ ਸ਼ਿਮਰ ਦੀ ਸ਼ਰਟ ਆਵੇਗੀ, ਸਿਲਕ ਦੀ ਬਾਟਮ ਲੱਗੀ ਹੋਈ ਹੈ, ਹੈਂਡ ਵਰਕ ਕੀਤਾ ਹੋਇਆ, ਔਰਗੰਜਾ ਦੁਪੱਟਾ ਗਾ। ਇਹ ਬਰੋਕਟ ਦੇ ਆਉਣਗੇ, ਬਨਾਰਸੀ ਸੂਟ ਹੋਣਗੇ ਜੀ ਤੇ ਅਲੱਗ-ਅਲੱਗ ਕਲਰ ਆ ਤੇ ਇਹਨਾਂ ਦੇ ਨਾਲ ਵੈਲਵਟ ਦੇ ਦੁਪੱਟੇ ਲੱਗੇ ਹੋਏ ਆ, ਹੈਵੀ ਵਰਕ ਆ ਤੇ ਇਹ ਕਰੇਪ ਦੇ ਆਉਣਗੇ ਜੀ, ਨੈਚੁਰਲ ਕਰੇਪ ਦੇ ਸੂਟ ਹੋਣਗੇ, ਆਲ ਓਵਰ ਸੂਟ ਨੇ, ਪੰਜ ਮੀਟਰ ਕੱਟ ਆਵੇਗੀ ਤੇ ਅਲੱਗ-ਅਲੱਗ ਕਲਰ ਹੈ ਇਹਦੇ ਵਿੱਚ ਤੇ ਇਹਨਾਂ ਦੇ ਨਾਲ ਚਨੌਨ ਦੁਪੱਟੇ ਲੱਗੇ ਹੋਏ ਆ, ਡਿਜ਼ਾਈਨਰ ਦੁਪੱਟੇ ਹੋਣਗੇ ਜੀ ਤੇ ਇਹਨਾਂ ਦਾ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you.